ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਤਲਵੰਡੀ ਸਾਬੋ ਖੜੇ ਟਰੈਕਟਰ ਮੰਡੀ, ਦਿਨ ਹੈਗਾ ਬੁੱਧਵਾਰ।
ਜਸਵੀਰ।
ਘੈਂਟ ਗੱਲ।
ਤੇ ਹੋਰ ਸ਼ਰਮੇ ਨਾਲ ਮਿਲਾਉਣਾ।
ਸ਼ਰਮਾ ਜੀ।
ਹੋਰ ਸ਼ਰਮੇ ਜੀ, ਕੀ ਹਾਲ ਚਾਲ?
ਕੀ ਹਾਲ ਆ ਬਾਈ? ਕਿਵੇਂ ਜਸਪ੍ਰੀਤ?
ਵਧੀਆ ਬਾਈ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਵੀਰੇ ਅੱਜ ਬੁੱਧਵਾਰ ਆ, 19 ਤਰੀਕ ਆ, 8ਵਾਂ ਮਹੀਨਾ 2024।
ਹਾਂਜੀ,
ਅੱਜ ਆਪਾਂ ਮੌੜ ਦੇ ਤੇ ਬਾਈ ਜਸਵੀਰ ਦੇ ਟਰੈਕਟਰ ਦਿਖਾਵਾਂਗੇ, ਠੀਕ ਹੈ? ਕੋਸ਼ਿਸ਼ ਕਰਾਂਗੇ ਜਾਇਜ਼ ਜਾਇਜ਼ ਰੇਟ।
ਠੀਕ ਹੈ ਜੀ।
ਕੀ ਹਾਲ ਆ ਬਾਈ ਜੀ?
ਠੀਕ ਹੈ ਬਾਈ।
ਆਹ ਤਾਂ ਉਹੀ ਫੜ ਲਾ ਬਾਈ।
ਆਓ ਜੀ ਭਾਈ ਆਓ। ਸਭ ਤੋਂ ਪਹਿਲਾਂ ਆ ਗਿਆ 855, 20 ਮਾਡਲ ਆ ਵੀਰੇ, ਠੀਕ ਹੈ ਗੱਲ। ਟਾਇਰ ਹੈਗਾ ਬਾਈ 90 ਪੈਸੇ, ਸੈਂਟਰ ਗੇਅਰ ਟਰੈਕਟਰ ਆ ਵੀਰੇ, 2 ਸਪੀਡ ਆ, ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ। ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ ਜੀ। ਜਸਵੀਰ 6,55,000 ਡਿਮਾਂਡ ਹੈ, ਕਿੰਨੇ ਦਾ?
ਦੇ ਦਾਂਗੇ 40,000। ਸਹੀ ਹੈ ਫਿਰ।
6.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ। ਉਸ ਤੋਂ ਬਾਅਦ ਹੈਗਾ 52 10,
ਜੌਂਡੀਅਰ।
ਠੀਕ ਹੈ? ਇਹ ਤੇ ਵੀ ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਇਹ 'ਚ ਕੱਟਿਆ ਜਾਊ, ਠੀਕ ਹੈ? ਪਾਵਰ ਸਟੀਅਰਿੰਗ ਆ ਬਾਈ, ਟੌਪ ਮਾਡਲ ਟਰੈਕਟਰ ਆ, ਗੇਅਰ ਪ੍ਰੋ 52 10, ਟਾਇਰ ਹੈਗਾ ਬਾਈ ਜੀ 90 ਪੈਸੇ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। 7,25,000 ਡਿਮਾਂਡ ਆ, ਕਿੰਨੇ ਦਾ ਜਸਵੀਰ?
ਦੇ ਦਾਂਗੇ 7,10,000 ਦਾ।
6,90,000 ਦਾ। ਤੁਸੀਂ ਤਾਂ ਫਿਰ ਆਪ ਹੀ ਕਹਿੰਦਾ ਕਿ ਲੈ ਜਾ ਬਾਈ, ਠੀਕ ਹੈ, ਆਪਾਂ ਚਲਾਉਣੀ ਤਾਂ ਆਪਦੀ ਆ ਹੁਣ। ਉਸ ਤੋਂ ਬਾਅਦ ਆ ਗਿਆ ਬਾਈ ਜੀ 22 ਮਾਡਲ, ਠੀਕ ਹੈ? ਪੰਜਾਬ ਨੰਬਰ ਆ ਸੰਗਰੂਰ ਦਾ ਬਾਈ, ਬਿਲਕੁਲ ਨਵਾਂ ਟਰੈਕਟਰ ਆ, ਲੋਨ ਫਾਈਨੈਂਸ ਹੋ ਜੂ ਬਾਈ। ਟਰੈਕਟਰ ਦੇ ਉੱਤੇ ਲਗਭਗ 4.25 ਲੱਖ ਰੁਪਇਆ ਲੋਨ ਹੋ ਜੂਗਾ। ਇਹ ਨਹੀਂ ਪਤਾ ਬਾਈ ਤੁਹਾਡਾ ਸਿਬਲ ਚੰਗਾ ਹੋਵੇ, 4.5 ਲੱਖ ਦਾ ਹੀ ਲੋਨ ਹੋ ਜੂ। ਟਾਇਰ ਹੈਗਾ ਬਾਈ 90 ਪੈਸੇ, 85 ਪੈਸੇ, ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ, ਪਾਵਰ ਸਟੀਅਰਿੰਗ ਆ ਬਾਈ, ਡਬਲ ਕਲੱਚ ਆ ਵੀਰੇ।
ਪੰਜਾਬ ਨੰਬਰ।
ਤੇ 4,95,000 ਡਿਮਾਂਡ, ਕਿੰਨੇ ਦਾ
ਦੇ ਦਾਂਗੇ ਮੁੰਡੂ ਇਹ ਆਪਾਂ 80,000।
ਟਰੈਕਟਰ ਦੇ ਦਾਂਗੇ ਬਾਈ? 4 ਲੱਖ ਤੇ 65,000 ਦਾ। ਉਹ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਜੀ sonalika 2022 model, 3 speed ਆ, ਚੇਂਜਰ ਵਾਲਾ ਬਾਈ। ਜਿੰਨਾ ਇਹ ਸਿੱਧਾ ਤੁਰਦਾ ਉਨੇ ਬੈਕ ਆ ਜੀ ਇਹਦੀ, ਜਿਹੜੇ ਗੇਅਰ 'ਚ ਖੜਾ ਉਸੇ ਗੇਅਰ 'ਚ ਹੀ ਬੈਕ ਹੋ ਜਾਂਦਾ ਬਾਈ, ਠੀਕ ਹੈ? 22 ਮਾਡਲ ਆ ਜਸਵੀਰ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਵੀਰੇ। ਲੋਨ ਫਾਈਨੈਂਸ ਇਹਦੇ ਉੱਤੇ ਹੋ ਜੂ ਬਾਈ 22 ਮਾਡਲ ਤੇ 5,70,000 ਰੁਪਇਆ ਲੋਨ ਹੋ ਜੂ ਵੀਰੇ ਤੇ ਟਰੈਕਟਰ ਦੇ ਦਾਂਗੇ 5 ਲੱਖ ਕਿੰਨੇ ਦਾ?
95,000।
90,000 ਦਾ। ਉਸ ਤੋਂ ਬਾਅਦ ਹੈਗਾ ਪ੍ਰੀਤ। ਪ੍ਰੀਤ ਹੈਗਾ ਬਾਈ ਜੀ 3 ਸਪੀਡ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਲੋਨ ਫਾਈਨੈਂਸ ਹੋ ਜੂਗਾ। ਟਾਇਰ ਹੈਗਾ ਬਾਈ ਟਰੈਕਟਰ ਦੇ 80 ਪੈਸੇ, ਸਾਰਾ ਓਰੀਜਨਲ ਆ, 60 49, 3 ਸਪੀਡ ਟਰੈਕਟਰ ਆ ਬਾਈ ਜੀ ਇਹ। 2020 ਮਾਡਲ ਦੀ ਵੀਰ। 475 ਰੇਟ ਕਿੰਨੇ ਦਾ?
40 ਦਾ ਜੀ।
ਨਾ ਨਾ, 30,000 ਦਾ ਟਰੈਕਟਰ ਲੈ ਜਾਓ ਬਾਈ। ਠੀਕ ਹੈ ਗੱਲ,
ਅਸੀਂ ਦੱਸ ਬਾਹਲੇ ਘਟਾਈ ਜਾਂਦੇ ਸ਼ਰਮਾ।
ਪਟਾਕੇ ਪਾਉਣੇ ਅੱਜ ਅਸੀਂ। ਉਸ ਤੋਂ ਬਾਅਦ ਆ ਗਿਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਨਾ ਨਾ
ਉਸ ਤੋਂ ਬਾਅਦ ਬਾਈ ਜੀ 18 ਮਾਡਲ ਆ ਗਿਆ, ਵੇਚਣਾ ਤਾਂ ਬਾਈ ਮੈਂ ਹੀ ਆ, ਟੈਨਸ਼ਨ ਨਾ ਲਓ। ਉਸ ਤੋਂ ਬਾਅਦ ਆ ਗਿਆ ਬਾਈ ਜੀ 18 ਮਾਡਲ, ਸਿਕੰਦਰ ਮਾਡਲ ਆ ਬਾਈ 50 ਵਾਲਾ, ਡਬਲ ਕਲੱਚ ਆ, 3 2 ਸਪੀਡ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ। ਪੁਰਾਣਾ ਕੱਟਿਆ ਜੀ, ਲੋਨ ਫਾਈਨੈਂਸ ਹੋ ਜੂ। 520 ਰੇਟ ਕਿੰਨੇ ਦਾ ਜਸਵੀਰ?
ਇੱਕੋ ਹੀ ਦੱਸ ਦਈਏ, 90,000 ਦਾ।
ਨਾ ਯਾਰ, 85,000 ਦਾ ਲੈ ਜਾਓ ਬਈ, ਇਹ ਤਾਂ ਕਰੀ ਜਾਣਗੇ ਜੀ ਦੋਨੇ, ਇਹ ਇਕੱਲੇ ਬਥੇਰਾ ਬਾਈ। ਜਾਂ ਆ ਜਾ ਮੈਂ ਖਿਲਾ ਮੇਰੇ ਨਾਲ। ਉਸ ਤੋਂ ਬਾਅਦ ਆ ਗਿਆ ਬਾਈ 855, 14 ਮਾਡਲ ਆ, ਕਿਰਲੋਸਕਰ ਇੰਜਨ ਆ, ਪਿਛਲੇ ਟਾਇਰ ਚਾਰੀ ਟਾਇਰ ਨਵੇਂ ਆ ਵੀਰੇ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ। ਟਰੈਕਟਰ ਦੀ ਕੰਡੀਸ਼ਨ ਬਾਈ 15 16 17 ਵਰਗੀ ਪਈ ਆ, ਟਰੈਕਟਰ ਸੋਹਣਾ ਖੈਰ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ। ਕਿਰਲੋਸਕਰ ਦੇ ਵਿੱਚ ਡਬਲ ਡਿਸਟ੍ਰੀਬਿਊਟਰ ਬਹੁਤ ਘੱਟ ਮਿਲੂ ਵੀਰੇ ਤੁਹਾਨੂੰ।
ਠੀਕ।
ਠੀਕ ਹੈ, ਇਹ ਲਾਸਟ ਹੋਊਗਾ 14 ਲਗਭਗ 11 10ਵੇਂ 11ਵੇਂ 12ਵੇਂ ਮਹੀਨੇ ਚ ਹੋਊ।
ਹਾਂ, ਕਾਪੀ 15 ਦੀ ਹੋਊ।
ਹਾਂ, ਪਤਾ ਕੀ ਗੱਲ ਆ, ਇਹ ਡਿਸਟ੍ਰੀਬਿਊਟਰ ਲਾਸਟ ਚ ਆਏ ਸੀ 14 ਚ। 4,85,000 ਕਿੰਨੇ ਦਾ ਬਾਈ?
65,000 ਦਾ।
60,000 ਦਾ ਲੈ ਜਾਓ। ਆਇਆ ਕੋ ਕਰਦਾ ਮੈਂ ਤੇ ਯਾਰ। ਉਦੋਂ ਬਾਅਦ ਆ ਗਿਆ ਬਾਈ ਜੀ ਇੰਡੋ ਫਾਰਮ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਹਲੇ ਖੰਭਣੀ ਵੀ ਨਹੀਂ ਖੋਲੀ ਕਿਸੇ ਨੇ ਹੈ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ। 20 ਮਾਡਲ ਆ, ਜਮਾ ਨਵਾਂ ਟਰੈਕਟਰ, ਚਾਰੇ ਟਾਇਰ ਨਵੇਂ ਆ।
22 ਹੈ ਬਈ, 22।
ਬਾਈ ਹੈਗੇ, ਹਾਂ ਸੌਰੀ ਬਾਈ, 22 ਮਾਡਲ ਆ, ਜਮਾ ਨਵਾਂ ਟਰੈਕਟਰ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਵੀਰੇ। ਵੀਰ 460 ਰੇਟ ਕਿੰਨੇ? ਕੋਈ ਨਾ
40 ਦਾ ਦੇ ਦਾਂਗੇ ਸ਼ਰਮਾ, ਫਿਰ ਹੁਣ ਤੂੰ ਬਾਹਲਾ ਫਿਰ ਆਪ ਕਢਾਉਣ ਲੱਗ ਜਾਂਦਾ।
ਆ ਜਾਓ ਬਾਈ, 30,000 ਦਾ ਦੇ ਦਾਂਗੇ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ 60 ਵਾਲਾ 18 17 ਮਾਡਲ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ ਵੀਰ ਹਨਾ।
ਹੂੰ ਹੂੰ
ਟਾਇਰ ਹੈਗਾ ਟਰੈਕਟਰ ਦੇ ਬਾਈ 80 85 ਪੈਸੇ। ਤੇ ਜਸਵੀਰ 5 ਲੱਖ 10 ਦਾ ਲਿਖੀ ਬੈਠਾ, ਕਿੰਨੇ ਦਾ?
85,000 ਦਾ ਦੇ ਦਾਂਗੇ।
ਜਾਇਜ਼ ਯਾਰ ਬਾਈ, 80,000 ਕਹਿੰਦਾ ਬਾਈ,
ਫਿਰ ਉਸ ਤੋਂ ਬਾਅਦ ਫੇਰ ਯਾਰ ਕਹੇ ਦੇ ਕੋਈ ਨਹੀਂ ਯਾਰ, ਕੀ 80,000 ਦਾ ਦੇ ਦਾਂਗੇ।
ਨਹੀਂ ਘਟਾਉਂਦਾ ਬਾਈ, 80,000 ਦਾ ਲੈ ਜਾਓ ਬਾਈ। ਠੀਕ ਹੈ। ਉਸ ਤੋਂ ਬਾਅਦ ਆ ਗਿਆ ਝੋਟਾ 963, 21 ਮਾਡਲ ਆ ਵੀਰੇ, ਟਾਇਰ ਬਿਲਕੁਲ ਤਾਜ਼ੇ। ਠੀਕ ਹੈ ਗੱਲ, ਜਮਾ ਨਵਾਂ ਟਰੈਕਟਰ ਆ। ਤੇ ਬਾਈ ਕਹਿੰਦੇ ਡੈਕ ਸੁਣਨਾ, ਦੇਖ ਕੱਲੇ ਡੈਕ ਤੇ ਜ਼ੋਰ ਆ ਬਾਈ, ਗੇਅਰ ਇੰਜਨ ਦੇਖਣਾ ਨਹੀਂ।
ਠੀਕ ਹੈ ਗੱਲ। ਝੋਟਾ ਟਰੈਕਟਰ ਆ ਬਾਈ, ਸਾਰਾ ਸਮਾਨ ਆ, ਡਬਲ ਡਿਸਟ੍ਰੀਬਿਊਟਰ ਆ, 3 ਸਪੀਡ ਆ। ਠੀਕ ਹੈ ਗੱਲ। ਵੀ 7,50,000 ਰੁਪਏ
ਦੇ ਦਾਂਗੇ ਬਾਈ ਸ਼ਰਮਾ 7,25,000 ਦਾ ਆਪਾਂ।
ਬਾਈ ਵੀ 7,15,000 ਦਾ ਦੇਵਾਂਗੇ, ਲੋਨ ਫਾਈਨੈਂਸ ਹੋ ਜੀ ਪੁਰਾਣਾ। ਬਸ ਜਸਵੀਰ, ਜਸਵੀਰ ਬਸ ਆ ਜਸਵੀਰ ਉਰੇ ਆ ਜਾ।
10,000 ਘਟਾ ਤੂੰ, ਪੰਜ ਹੀ ਘਟਾਇਆ ਕਰ ਮੇਰੇ
ਬਾਈ ਜੀ, ਵੀਡੀਓ ਨੂੰ ਦੱਬ ਕੇ ਲਾਈਕ ਐਂਡ ਕਮੈਂਟ ਸ਼ੇਅਰ ਕਰ ਦਿਓ। ਇਹ ਟਰੈਕਟਰ ਜਿਹੜੇ ਵੀਡੀਓ ਦੇ ਵਿੱਚ ਆ, ਇੱਕੋ ਹੀ ਮਾਲਕ ਦੇ ਆ ਬਾਈ। ਠੀਕ ਹੈ ਗੱਲ, ਆਪਣੇ ਅੰਡਰ 'ਚ ਆ। ਜਿਹੜੇ ਰੇਟ ਕਹਤੇ ਐਦੂ ਵਾਧਾ ਨਹੀਂ ਕੁਛ, ਘਟੂਗਾ ਜੇ ਘਟਿਆ ਤਾਂ। ਠੀਕ ਹੈ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ। ਸ਼ਰਮਾ ਤਲਵੰਡੀ ਸਾਬੋ ਵਾਲਾ ਤੇ ਭੁੱਲਰ ਤਲਵੰਡੀ ਸਾਬੋ ਵਾਲਾ, ਇਹ ਦੋਨੇ ਚੈਨਲ ਹੀ ਬਾਈ ਮੇਰੇ ਆਪਦੇ ਆ। ਠੀਕ ਹੈ ਗੱਲ ਵੀਰੇ, ਕਮੈਂਟ ਬਾਈ ਦੱਬ ਕੇ ਕਰੋ ਕਿ ਤੁਹਾਨੂੰ ਰੇਟ ਕਿੱਦਾਂ ਦੇ ਲੱਗੇ ਆਹ ਵੀਡੀਓ 'ਚ। ਤੇ ਪੁਰਾਣਾ ਕੱਟਿਆ ਉਹ ਲੋਨ ਫਾਈਨੈਂਸ ਹੋ ਜੂ। ਮੇਰਾ WhatsApp number ਹੈਗਾ 8872945145, ਕਾਲਿੰਗ ਨੰਬਰ ਹੈਗਾ 9478845145। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਬਾਈ ਵੀਰ।
ਚੱਲ।